ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਦਰਸ਼ਨ ਕਰੋ ਗੁਰਦੁਆਰਾ ਗੁਰੂਸਰ ਸਾਹਿਬ, ਪਾਤਸ਼ਾਹੀ ਦਸਵੀਂ, ਮਹਿਮਾ ਸਬਾਈ, ਜ਼ਿਲ੍ਹਾ ਬਠਿੰਡਾ। ਦਰਸ਼ਨ ਕਰੋ ਇਸ ਗੁਰਦੁਆਰਾ ਸਾਹਿਬ ਦੇ ਤੇ ਨਾਲ ਨਾਲ ਜਾਣਦੇ ਹਾਂ ਕਿ ਕੀ ਹੈ ਇਸ ਗੁਰੂ ਘਰ ਦਾ ਇਤਿਹਾਸ। ਜਦੋਂ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਅਨੰਦਪੁਰ ਸਾਹਿਬ ਦਾ ਕਿਲ੍ਹਾ ਖਾਲੀ ਕਰਕੇ ਮੁਗਲਾਂ ਦੇ ਨਾਲ ਦੋ ਹੱਥ ਕਰਦੇ ਹੋਏ, ਨਗਰਾਂ ਨੂੰ ਤਾਰਦੇ ਹੋਏ ਦੀਨਾ ਕਾਂਗੜ ਪਹੁੰਚੇ, ਜਿੱਥੇ ਗੁਰੂ ਪਾਤਸ਼ਾਹ ਜੀ ਨੇ ਜ਼ਫਰਨਾਮਾ ਲਿਖਿਆ ਸੀ, ਉੱਥੇ ਬਰਾੜਾਂ ਦੀ ਫੌਜ ਭਰਤੀ ਕੀਤੀ। ਫਿਰ ਗੁਰੂ ਪਾਤਸ਼ਾਹ ਜੀ ਕੋਟਕਪੂਰੇ, ਜੈਤੋਂ, ਰਾਮਿਆਣਾ ਹੁੰਦੇ ਹੋਏ ਖਿਦਰਾਣੇ ਦੀ ਢਾਬ ਸ੍ਰੀ ਮੁਕਤਸਰ ਸਾਹਿਬ ਪਹੁੰਚੇ ਤੇ ਮਾਲਵੇ ਦੇ ਬਰਾੜਾਂ ਨੂੰ ਫੌਜ ਵਿੱਚ ਭਰਤੀ ਕੀਤਾ। ਮੁਗਲਾਂ ਦੇ ਨਾਲ ਖਿਦਰਾਣੇ ਦੀ ਜੰਗ ਹੋਈ ਤੇ ਪਾਤਸ਼ਾਹ ਜੀ ਨੇ ਜੰਗ ਜਿੱਤੀ। ਜਿੱਤਣ ਤੋਂ ਬਾਅਦ ਗੁਰੂ ਪਾਤਸ਼ਾਹ ਜੀ ਛੱਤਿਆਣਾ, ਜਿੱਥੇ ਗੁਰਦੁਆਰਾ ਗੁਪਤਸਰ ਹੈ, ਪਹੁੰਚੇ ਤਾਂ ਬਰਾੜਾਂ ਨੇ ਤਨਖਾਹਾਂ ਦੀ ਮੰਗ ਕੀਤੀ। ਗੁਰੂ ਪਾਤਸ਼ਾਹ ਜੀ ਨੇ ਖੱਚਰਾਂ ਤੇ ਮੋਹਰਾਂ ਲੱਦ ਕੇ ਗੁਰੂ ਨਾਨਕ ਪਾਤਸ਼ਾਹ ਜੀ ਦੇ ਗੁਪਤ ਖਜ਼ਾਨੇ ਵਿੱਚੋਂ ਮੋਹਰਾਂ ਮੰਗਵਾਈਆਂ ਤੇ ਮੋਹਰਾਂ ਢਾਲਾਂ ਦੇ ਨਾਲ ਭਰ ਭਰ ਕੇ ਵੰਡੀਆਂ। ਤੇ ਜਦੋਂ ਭਾਈ ਦਾਨ ਸਿੰਘ ਪਿੱਛੇ ਇਕੱਲੇ ਰਹਿ ਗਏ ਤਾਂ ਗੁਰੂ ਪਾਤਸ਼ਾਹ ਜੀ ਨੇ ਆਵਾਜ਼ ਮਾਰ ਕੇ ਕਿਹਾ ਕਿ ਭਾਈ ਦਾਨਿਆ, ਤੂੰ ਵੀ ਆ, ਇਹਨਾਂ ਭਰਾਵਾਂ ਦੇ ਨਾਲ ਰਲ ਕੇ ਤਨਖਾਹ ਲੈ ਲੈ। ਤਾਂ ਭਾਈ ਦਾਨ ਸਿੰਘ ਨੇ ਕਿਹਾ, ਸਤਿਗੁਰੂ ਜੀ, ਜੇ ਤੁਠੇ ਹੋ ਤਾਂ ਤਨਖਾਹ ਨਹੀਂ, ਮੈਨੂੰ ਅੰਮ੍ਰਿਤ ਦੀ ਦਾਤ ਬਖਸ਼ਿਸ਼ ਕਰਕੇ ਦਿਓ। ਹੋਰ ਤੁਹਾਡੀ ਕਿਰਪਾ ਦੇ ਨਾਲ ਸਭ ਰੰਗ ਭਾਗ ਲੱਗੇ ਹੋਏ ਨੇ। ਤਾਂ ਪਾਤਸ਼ਾਹ ਜੀ ਕਹਿਣ ਲੱਗੇ ਕਿ ਆਪ ਆਪਣੇ ਘਰ ਜਾ ਕੇ ਤਿਆਰੀ ਕਰੋ, ਉੱਥੇ ਆ ਕੇ ਹੀ ਅੰਮ੍ਰਿਤ ਛਕਾਵਾਂਗੇ। ਤਾਂ ਗੁਰੂ ਪਾਤਸ਼ਾਹ ਜੀ ਲੱਖੀ ਜੰਗਲ ਨੂੰ ਚਾਲੇ ਪਾਏ ਪਾਤਸ਼ਾਹ ਜੀ ਨੇ। ਕੁਝ ਸਮੇਂ ਬਾਅਦ ਲੱਖੀ ਜੰਗਲ ਤੋਂ ਸਿੰਘਾਂ ਦੇ ਨਾਲ ਗੁਰੂ ਜੀ ਇਸ ਜਗ੍ਹਾ ਆਏ ਜਿੱਥੇ ਹੁਣ ਦਰਬਾਰ ਸਾਹਿਬ ਆਪ ਜੀ ਦਰਸ਼ਨ ਕਰ ਰਹੇ ਹੋ। ਪਾਤਸ਼ਾਹ ਜੀ ਨੇ ਆ ਕੇ ਬਣ ਦੇ ਦਰਖਤ ਦੇ ਨਾਲ ਘੋੜਾ ਬੰਨ੍ਹਿਆ ਕਰੀਰ ਦੇ ਨਾਲ। ਛਿਪਦੇ ਪਾਛੇ ਭਾਈ ਦਾਨੇ ਦਾ ਘਰ ਸੀ, ਉਹਨੂੰ ਬੁਲਾ ਕੇ ਸਾਰੇ ਪਰਿਵਾਰ ਨੂੰ ਅੰਮ੍ਰਿਤ ਦੀ ਦਾਤ ਬਖਸ਼ਿਸ਼ ਕੀਤੀ ਤੇ ਨਾਮ ਦਾਨ ਸਿੰਘ ਰੱਖ ਰੱਖ ਦਿੱਤਾ। ਦਰਸ਼ਨ ਕਰੋ ਇਸ ਅਸਥਾਨ ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਚਰਨ ਪਾਏ ਨੇ। ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਜੋ ਹਰ ਇੱਕ ਨੂੰ ਇਸ ਗੁਰੂ ਘਰ ਦੇ ਦਰਸ਼ਨ ਹੋਣ ਤੇ ਇਤਿਹਾਸ ਦਾ ਪਤਾ ਲੱਗ ਸਕੇ।